ਰੀਨਾ ਇਹ ਕੀ ਹੋਇਆ ਜੀ ਤੁਹਾਡੇ ਘਰੇ ਇੱਥੇ ਸਾਰੇ ਚੋਰੀ ਹੋ ਗਈ ਰਾ ਸਿਸਟਰ ਮੇਰੀ ਲਈ ਉਹਨਾਂ ਨੇ ਨਾਨਦੇ ਬੇਟੀ ਹੋਈ ਸੀਗੀ ਉੱਥੇ ਕੀ ਨਾਮ ਉਹਨਾਂ ਦਾ ਸਤੀ ਕੁਮਾਰੀ ਅੱਛਾ ਜੀ ਉਹਨਾਂ ਦੇ ਬੇ ਨਾਨਦੇ ਬੇਟੀ ਹੋਣ ਕਰਕੇ ਉੱਥੇ ਫੰਕਸ਼ਨ ਵੀ ਹੋਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ ਤੇ ਜਿਹਦੇ ਕਰਕੇ ਪਿੱਛੇ ਚੋਰੀ ਹੋ ਗਈ ਕੁਝ ਕਿੰਨਾ ਕੁ ਨੁਕਸਾਨ ਹੋਇਆ ਕੀ ਲੱਗੇ ਸਾਰੇ ਕਾਫੀ ਜਣ ਕੇ 골ਡ ਕਾਫੀ ਲੈ ਕੇ 골ਡ ਵੀ ਸੀ ਲੰਗੀ ਵੀ ਸੀ ਤੇ ਉਹਨੂੰ ਉਹ ਸਿਸਟਰ ਵੀ ਦੱਸਾਇ ਦੇ ਮੈਨੂੰ ਕਿਉਂਕਿ ਮੈਨੂੰ ਤੇ ਇਹ ਜੀ ਪੰਜ ਮੁੰਦਰੀਆਂ ਸੀ ਉਹਦੀਆਂ ਤੋ ਹੱਪਾ ਗਿਆ ਦੀ ਚਾਂਸ ਸੀ ਇਹਦੀ ਆਪਣੀ ਚਾਂਸ ਸੀਗੀ ਤੇ ਹੋਰ ਚਾਂਦੀ ਮਨਾ 1/2 ਕਿਲੋ ਦੇ ਨੇ 80 ਚਾਂਦੀ ਤੇ ਹੋਰ ਬਾਕੀ ਨਗਦੀ ਵੀ ਸੀ ਇਹ ਨਗਦੀ ਹੁਣ ਕਿੰਨਾ ਕ ਐਸੀ ਉਹ ਮੈਨੂੰ ਨਹੀਂ ਪਤਾ ਕਿੰਨਾ ਸੀ ਇਹ ਬਾਕੀ 골ਡਾ ਵੀ ਹੁਣ ਬਾਕੀ ਸਹੀ ਐਸਟੀਮੇਟ ਦਾ ਸਿਸਟਰੀ ਦੱਸ ਸਕਦੀ ਹੈ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਸੀਸ਼ ਕੁਮਾਰੀ ਵੈਦਿਆ ਤੇ ਮੈਂ ਆਪਣੇ ਨਨਾਂ ਦੇ ਪ੍ਰੋਗਰਾਮ ਦੇ ਵਿੱਚ ਹਬੋਰ ਗਈ ਹੋਈ ਸੀ ਤੇ ਮੈਂ ਜਦੋਂ ਰੀਸੀਵ ਕੰਦੀ ਇਨਕਲੇਵ ਦਾ ਮਾਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੇਰੇ ਕੁਚੜੀਆਂ ਦਾ ਬੇੜਵਾ ਮੈਨੂੰ ਆਇਆ ਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀਸੀਟੀਵੀ ਕੈਮਰੇ ਔਨ ਕਰਕੇ ਦੇਖਿਆ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ ਮੇਰਾ 7-8 ਲੱਖ ਦੇ ਕਰੀਬ ਗਹਿਣਾ ਚਲਾ ਗਿਆ ਸਾਰਾ 골ਡ ਤੇ ਨਕਦੀ 20000 ਰੁਪਿਆ ਉਹਨਾਂ ਨੇ ਨਕਦੀ ਲੈ ਲਈ ਮੇਰਾ ਨਾਮ ਹਰਜੀਤ कौर ਅੱਛਾ ਜੀ ਮੈਂ ਵਾਰਡ ਨੰਬਰ 24 ਦੀ ਐਮਸੀ ਅੱਛਾ ਜੀ ਮੈਂ ਮਰੇਜੀਤ ਗਾਂਧੀ ਇੰਕਲੇਵ ਵਿੱਚ ਰਹਿ ਰਹੀ ਹਾਂ ਤੇ ਰਾਤੀ ਰਾਤ ਦੇ ਟਾਈਮ 'ਚ ਸੱਡੀ ਕਲੋਨੀ ਦੇ ਵਿੱਚ ਰਜੀਵ ਗਾਂਧੀ ਇਨਕਲੇਵ ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ ਕੋਠੀ ਨੰਬਰ 56 61 ਐਂਡ 121 ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਬੇ ਮਤਲਬ ਤੜਕ ਹੋ ਕੇ ਹਾਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ ਉਹਦੇ ਅੰਦਰ ਜਾ ਕੇ ਚੋਰੀ ਕੀਤੀ ਐ ਜਿਹੜਾ ਦੂਸਰਾ ਘਰ ਆ ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ ਕਲੋਨੀ ਦਾ ਹਰ ਘਰ ਚੈੱਕ ਕੀਤਾ ਕਿ ਕਿੰਨੇ ਚੋਰ ਆਏ ਸੀਗੇ ਜਿਹੜੇ ਸੀ ਵੀਡੀਓ ਦੇ ਵੀਡੀਓ ਕਲਿੱਪ ਚ ਦੇਖ ਰਹੇ ਆ ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ ਨਹੀਂ ਜਿੰਨੇ ਤਿੰਨੇ ਕਰਾਂ ਚ ਉਹੀ ਦੋ ਗਏ ਆ ਕਿ ਹੋਰ ਕੀ ਉਹਨਾਂ ਦੱਸਦੇ ਸੇ ਇ ਸੇਮ ਉਹੀ ਦੋਨੋਂ ਹੀ ਗਏ ਆ ਦੋਵਾਂ ਨੇ ਕੀਤੀ ਚੋਰੀ ਜੜੀ ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸੀ ਰੀ ਸੇਰੇ ਆਇਆ ਮੌਕਾ ਦੇਖਣ ਥੋੜਾ ਜਿਹਾ ਆਇਆ ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ 5 ਵਜੇ ਬੁਲਾਇਆ ਨਾ ਸਾਨੂੰ ਉੱਥੇ ਕੋਈ ਮਿਲਿਆ ਆ ਸਾਰੀ ਕਲੋਨੀ ਪੂਰੀ ਉੱਥੇ ਪਹੁੰਚੀ ਹੋਈ ਸੀ ਔਰ ਜੋਵਾਲੇ ਸਾਰੇ ਸਾਡੀ ਕਲੋਨੀ ਦੇ ਬੰਦੇ ਆ 5 ਵਜੇ ਦੇ ਸਾਬ ਤੋਂ ਪਹਿਲਾਂ ਸਾਰੇ ਉੱਥੇ ਪਹੁੰਚੇ ਵਿਚਾਰੇ ਸਾਰੇ ਆਪਣਾ ਮਨ ਮਹਿਸੂਸ ਕਰਕੇ ਵਾਪਸ ਆਇਆ ਦੁਖੀਆਂ ਕੇ ਵਾਪਸ ਆਇਆ ਕੋਈ ਤੁਹਾਨੂੰ ਸ਼ੱਕ ਕਿਸੇ ਤੇ ਸ਼ੱਕ ਤੇ ਹੁਣ ਅਸੀਂ ਕਹਿ ਨਹੀਂ ਸਕਦੇ ਪਰ ਸਾਡੀ ਕਲੋਨੀ 'ਚ ਇੱਕ ਲੜਕਾ ਸੀਗਾ ਉਹਦਾ ਨਾਮ ਹੈਗਾ ਸ਼ਬਦ ਉਹ ਰਾਤ 2 ਵਜੇ 1 ਮਿੰਟੇ ਉਹਦੀ ਕਾਰ ਸਾਡੀ ਕਲੋਨੀ ਦੇ ਵਿੱਚ ਆਈ ਹੈ ਤੇ ਉਸ ਤੋਂ ਥੋੜੀ ਦੇਰ ਬਾਅਦ ਉਹ ਵਾਪਸ ਗਈ ਆ ਉਸ ਤੋਂ ਬਾਅਦ ਸਾਡੀ ਕਲੋਨੀ 'ਚ ਚੋਰੀਆਂ ਹੋਣੀਆਂ ਵੀ ਸ਼ੁਰੂ ਹੋਈਆਂ ਤੇ ਉਸ ਤੋਂ ਇੱਕ ਘਰ ਹੈਗਾ 103 ਨੰਬਰ ਉੱਥੇ ਉਹ ਬੰਦਿਆਂ ਨੇ ਕਲੋਨੀ 'ਚ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਉਸ ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਤੇ ਉਹ ਉਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਇੱਥੋਂ ਲੈ ਕੇ ਗਈ ਆ ਪਰ ਜਦੋਂ ਹੁਣ ਅਸੀਂ ਗਏ ਆ ਉਹ ਉਹਨੂੰ ਛੱਡ ਚੁੱਕੇ ਹੋਏ ਆ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਲੋਨੀ ਦੇ ਵਿੱਚ ਸਾਡੀ ਕਲੋਨੀ 'ਚ ਇੱਕ ਘਰ ਦਾ ਹੋਇਆ 12 ਤੋਂ 13 ਲੱਖ ਰੁਪਇਆ ਇੱਕ ਘਰ ਦਾ ਹੋਇਆ 6 ਤੋਂ 7 ਲੱਖ ਰੁਪਇਆ ਇੱਕ ਕਰਦਾ ਹੋਇਆ 4 ਤੋਂ 5 ਲੱਖ ਰੁਪਏ ਠੀਕ ਹੈ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਇਹਨੂੰ ਇਹਨਾਂ ਨੂੰ ਪਕੜਿਆ ਜਾਵੇ ਸਾਡੀ ਕਲੋਨੀ ਨੂੰ ਸੇਫਟੀ ਦਿੱਤੀ ਜਾਵੇ ਇੰਪਰੂਵਮੈਂਟ ਰੈਸ ਦੀ ਕਲੋਨੀ ਆ